ਸਮਾਂ ਦਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਕੁੱਕ।
ਵਧੀਆ ਕਿਰਦਾਰ ਹੈ। ਉਹ ਜਿਹੜੇ ਫੁੱਫੜ ਹੁੰਦੇ ਆ ਨਾ, ਉਹ ਫੁੱਫੜ ਨਹੀਂ ਆਏ, ਤੇ ਇਹ ਜਿਹੜਾ ਇੱਕ ਆਮ ਤੁਰਦਾ ਫਿਰਦਾ ਹੱਸਦਾ ਵਸਦਾ ਐਨਰਜੈਟਿਕ ਕਿਰਦਾਰ ਹੈ, ਉਹੀ ਕਿਰਦਾਰ।
ਨਾਲੇ ਮੈਨੂੰ ਬੱਕੀ ਨਹੀਂ ਬੱਕਾ ਲੱਗਦਾ।
ਨਹੀਂ, ਮੇਰਾ ਪੋਜ਼ਿਟਿਵ ਹੀ ਆ, ਇਹਦੇ ਚ ਰੋਲ 'ਚ ਰੰਗ ਸਾਰੇ ਨੇ ਔਰ ਖੁਸ਼ ਦਿਲ ਹੈ, ਸੁੱਚੇ ਦੇ ਨਾਲ ਖੜਦਾ ਹੈ, ਸੁੱਚੇ ਨੂੰ ਮੋਟੀਵੇਟ ਵੀ ਕਰਦਾ ਹੈ। ਇਹ ਕਹਿੰਦੇ ਨੇ ਕਿ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਤੇ ਇਹਦਾ ਢੁਕਵਾਂ ਸਮਾਂ ਅੱਜ ਹੀ ਸੀ, ਜਿਹੜਾ ਵੀਹ ਸਤੰਬਰ ਨੂੰ ਸਿਨੇਮਿਆਂ 'ਚ ਇਹਨਾਂ ਨੇ ਐ ਧੁੰਮਾਂ ਮਚਾਉਣੀਆਂ ਨਾ। ਸਾਰੇ ਦੂਜੇ ਪ੍ਰੋਡਿਊਸਰਾਂ ਨੂੰ, ਡਾਇਰੈਕਟਰਾਂ ਨੂੰ, ਐਕਟਰਾਂ ਨੂੰ, ਹੀਰੋਆਂ ਨੂੰ ਭੜਥੂ ਪੈ ਜਾਣਾ, ਇਹੋ ਜਿਹਾ ਸਬਜੈਕਟ ਲੱਭੀਏ, ਤੇ ਪੰਜਾਬ ਕੋਲ ਸਬਜੈਕਟ ਦੀ ਕੋਈ ਕਮੀ ਨਹੀਂ ਆ। ਹੁਣ ਵੇਖਿਓ ਤੁਸੀਂ ਫਿਲਮਾਂ ਬਣਦੀਆਂ ਨੇ, ਇਹ ਮੀਲ ਪੱਥਰ ਹੈ ਪੰਜਾਬੀ ਸਿਨੇਮੇ ਦਾ। ਲੋਕਾਂ ਨੂੰ ਪੜ੍ਹਾਇਆ ਵੀ ਜਾਏਗਾ, ਸਿਖਾਇਆ ਵੀ ਜਾਏਗਾ ਕਿ ਫਿਲਮ ਆਹ ਪ੍ਰਾਪਰਟੀ ਆ, ਜਿਹੜੀਆਂ ਚੀਜ਼ਾਂ ਨੇ, ਮੰਜੇ ਆ, ਉਹਦੇ 'ਚ ਜਿਹੜੀਆਂ ਫੁਲਕਾਰੀਆਂ, ਜਿਹੜੇ ਉਹਨਾਂ ਨੇ ਐਡੇ ਐਡੇ ਵੱਡੇ ਲੱਡੂ ਉਦੋਂ ਚੱਲਦੇ ਸੀ, ਉਹੀ ਮਾਹੌਲ ਤੁਹਾਨੂੰ ਇੰਜ ਲੱਗਣਾ ਕਿ ਅਸੀਂ ਉਸੇ ਮਾਹੌਲ 'ਚ ਪਹੁੰਚ ਗਏ। ਤੁਸੀਂ ਫਿਲਮ ਵੇਖਣ ਨਹੀਂ ਗਏ, ਬਲਕਿ ਤੁਸੀਂ ਫਿਲਮ ਦੇ ਵਿੱਚ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਸੁੱਚਾ ਸੂਰਮਾ ਤੁਸੀਂ ਅਕਸਰ ਪੁਰਾਣਿਆਂ ਸਮੇਂ ਦੇ ਵਿੱਚ ਸੁਣਦੇ ਹੋਵੋਗੇ ਕਿ ਆਖਿਰ ਸੁੱਚਾ ਸੂਰਮਾ ਕੌਣ ਸੀਗਾ। ਲਗਾਤਾਰ ਜਿਹੜੇ ਕਿ ਆ ਗਾਣੇ ਵੀ ਸਾਹਮਣੇ ਨੇ, ਪਰ ਹੁਣ ਦਰਸ਼ਕ ਜਿਹੜੇ ਕਹਿੰਦੇ ਸੀ ਫਿਲਮ ਲੈ ਕੇ ਆਓ, ਫਿਲਮ ਵੀ ਹੁਣ ਸਾਹਮਣੇ ਆ ਰਹੀ ਹੈ, ਬੱਬੂ ਮਾਨ ਸਾਹਿਬ ਜਿਹੜੇ ਲੈ ਕੇ ਆ ਰਹੇ ਨੇ। ਤੇ ਸਾਡੇ ਨਾਲ ਸਟਾਰ ਕਾਸਟ ਮੌਜੂਦ ਆ ਗੁਰਿੰਦਰ, ਜਿਹੜੇ ਕਿ ਮੱਖਣਾ ਜੀ ਹਨਾ, ਮੱਖਣਾ ਹਨਾ, ਮੱਖਣਾ, ਕਿਉਂਕਿ ਸਾਰੇ ਮੱਖਣਾ ਮੱਖਣਾ ਕਰੀ ਜਾਂਦੇ ਨੇ, ਮੱਖਣਾ ਹੈ ਸਿੱਧੇ ਤੌਰ ਤੇ ਹਨਾ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ।
ਸ਼ੁਕਰੀਆ ਜੀ। ਪਹਿਲਾਂ Nirpakh Post ਤੇ ਗੁਰਪ੍ਰੀਤ ਜੀ ਤੁਹਾਡਾ ਸ਼ੁਕਰੀਆ ਕਿ ਤੁਹਾਡੇ ਦਰਸ਼ਕ ਮੈਨੂੰ ਵੇਖ ਰਹੇ ਆ, ਗੁਰਿੰਦਰ ਮੱਕਣਾ ਨੂੰ ਬਹੁਤ ਬਹੁਤ ਸ਼ੁਕਰੀਆ ਪਿਆਰਿਓ।
ਬਿਲਕੁਲ, ਮੈਂ ਪਹਿਲਾਂ ਸ਼ੁਰੂਆਤ ਕਰੂੰਗਾ ਤੁਹਾਡੇ ਸਫ਼ਰ ਦੀ ਸ਼ੁਰੂਆਤ ਕਰੂੰਗਾ। ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ ਨਾ, ਐਕਸ਼ਨ ਵਾਲੀ ਜ਼ਿਆਦਾ ਤੁਹਾਡੀ ਹੁੰਦੀਆਂ ਨੇ ਹਨਾ?
ਹਾਂਜੀ।
ਤੇ ਸੁੱਚਾ ਸੂਰਮੇ ਦੇ ਵਿੱਚ ਖਾਸ ਕੀ ਇਸ ਵਾਰ ਫਿਰ?
ਸੁੱਚੇ ਸੂਰਮੇ ਦੇ ਵਿੱਚ ਖਾਸ ਹੈ ਪੰਜਾਬੀਅਤ ਖਾਸ ਹੈ ਮੁਹੱਬਤ, ਖਾਸ ਹੈ ਦੋਸਤੀ, ਖਾਸ ਹੈ ਗੱਦਾਰੀ, ਤੇ ਖਾਸ ਹੈ ਜਿਹੜਾ ਤੁਸੀਂ ਤਰਸਦੇ ਰਹੇ ਜਿਹੜੇ ਫੋਰਨ ਬੈਠੇ ਸਾਡੇ ਲੋਕ ਕਿ ਪੰਜਾਬ 'ਚ ਪੰਜਾਬੀਅਤ ਦੀ ਫਿਲਮ ਨਹੀਂ ਬਣੀ ਕੋਈ, ਤੇ ਇਹ ਜਿਹੜੀ ਸਰਦਾਰ ਸੁਮੀਤ ਸਿੰਘ ਜੀ ਸਾਗਾ ਕੰਪਨੀ ਦੇ ਹੈੱਡ, ਉਹਨਾਂ ਨੇ ਰਿਸਕ ਲੈ ਕੇ ਕਿ ਪੰਜਾਬੀਆਂ ਨੂੰ ਇਹੋ ਜਿਹਾ ਤੋਹਫਾ ਦੇਣਾ ਕਿ ਸਾਰੀ ਉਮਰ ਲਈ ਸਾਗਾ ਬਣ ਜੇ।
ਜੀ, ਗੱਦਾਰੀ,
ਉਹਨਾਂ ਨੇ ਫਿਰ ਅਮਿਤੋਜ ਮਾਨ ਜੀ ਤੇ ਬੱਬੂ ਭਾਜੀ ਨਾਲ ਮਿਲ ਕੇ ਫਿਲਮ ਜੋੜੀ ਆ, ਔਰ ਇੰਨੇ ਸੋਹਣੇ ਇਹਦੇ 'ਚ ਕਿਰਦਾਰ ਨੇ, ਤੁਸੀਂ ਵੇਖ ਕੇ ਗਦਗਦ ਹੋ ਜਾਓਗੇ ਕਿ ਐਡਾ ਵੱਡਾ ਰਿਸਕ ਲੈ ਕੇ ਇੰਨੀ ਕਾਮਯਾਬ ਫਿਲਮ ਬਣਾਈ। ਤੁਸੀਂ ਟ੍ਰੇਲਰ ਵੇਖਿਆ ਕਿ ਨਹੀਂ?
ਟ੍ਰੇਲਰ ਮੈਂ ਵੇਖ ਲਿਆ, ਮੈਂ ਥੋੜਾ ਡਾਇਲੋਗ ਦੱਸ ਦਵਾਂ, ਬੱਗੀ ਹੈ ਜਾਂ ਬੱਗਾ? ਮੈਂ ਉਹੀ ਡਾਇਲੋਗ ਤੋਂ ਸ਼ੁਰੂਆਤ ਕਰ ਦਿਓ
ਬੱਕੀ ਨਹੀਂ, ਬੱਕਾ ਬੱਕਾ।
ਆਹੀ ਟ੍ਰੇਲਰ ਦੇ ਵਿੱਚ ਮੈਂ ਕਹਿੰਦਾ ਮੈਂ ਥੋੜਾ ਇਹੀ ਚੀਜ਼ ਦੇਖੀ ਹੈ ਵੀ ਤੁਹਾਡੀ ਕੀ ਖਾਸੀਅਤ ਸੀਗੀ ਉਸ ਦੇ ਵਿੱਚ। ਤੁਸੀਂ ਚਲੋ ਇਹ ਕਹੀ ਆ, ਰੋਲ ਕਿਦਾਂ ਦਾ, ਮੈਂ ਥੋੜਾ ਜਿਹਾ ਦੱਸਿਓ ਮਾੜਾ ਜਿਹਾ ਵੀ ਹਾਸੀ ਵਾਲਾ ਜਾਂ ਮਖੌਲ ਵਾਲਾ ਜਾਂ ਐਕਸ਼ਨ, ਫੇਰ ਐਕਸ਼ਨ ਦੇਖਣ ਨੂੰ ਮਿਲੂਗਾ?
ਨਹੀਂ, ਮੇਰਾ ਪੋਜ਼ਿਟਿਵ ਹੀ ਆ, ਇਹਦੇ ਚ ਰੋਲ 'ਚ ਰੰਗ ਸਾਰੇ ਨੇ ਔਰ ਅ, ਖੁਸ਼ ਦਿਲ ਹੈ, ਸੁੱਚੇ ਦੇ ਨਾਲ ਖੜਦਾ ਹੈ, ਸੁੱਚੇ ਨੂੰ ਮੋਟੀਵੇਟ ਵੀ ਕਰਦਾ ਹੈ ਤੇ ਵਧੀਆ ਕਿਰਦਾਰ ਹੈ।
ਹੂੰ ਹੂੰ
ਉਹ ਜਿਹੜੇ ਫੁੱਫੜ ਹੁੰਦੇ ਆ ਨਾ, ਉਹ ਫੁੱਫੜ ਨਹੀਂ ਆਏ ਤੇ ਇਹ ਜਿਹੜਾ ਇੱਕ ਆਮ ਤੁਰਦਾ ਫਿਰਦਾ ਹੱਸਦਾ ਵਸਦਾ ਐਨਰਜੈਟਿਕ ਕਿਰਦਾਰ ਹੈ, ਉਹੀ ਕਿਰਦਾਰ ਹੈ।
ਹੂੰ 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 ਸਾਥ ਸਾਥ ਦੇਣ ਵਾਲਾ ਫੁੱਫੜ ਹੈ ਇਸ ਵਾਰ।
ਸਾਥ ਰਿਸ਼ਤੇਦਾਰ ਹੈ, ਸਾਥ ਦੇਣ ਵਾਲਾ।
ਹੈ ਦੇਣਾ ਪੈਣਾ ਸਾਥ, ਫੁੱਫੜ ਆ ਭਾਈ ਹੁਣ।
ਹਾਂ ਹਾਂਜੀ, ਬਿਲਕੁਲ, ਇਹ ਸਾਥ ਦੇਣ ਵਾਲਾ ਫੁੱਫੜ ਹੈ।
ਹੂੰ ਬਿਲਕੁਲ। ਜੇ ਮੈਂ ਗੱਲ ਕਰਾਂ ਡਾਇਲੋਗ ਦੀ ਗੱਲ ਕਰਾਂ, ਡਾਇਲੋਗ ਬੜੇ ਵੱਖਰੇ ਨੇ ਫਿਲਮ ਦੇ, ਕਿਉਂਕਿ ਫਿਲਮ ਕਾਫੀ ਪੁਰਾਣੇ ਸਮੇਂ ਦੀ ਜਿਹੜੀ ਕਿ ਹੁਣ ਬਣਾਈ ਗਈ ਹੈ ਨਾ।
ਹਾਂਜੀ।
ਇਹ ਫਿਲਮ ਪਹਿਲਾਂ ਨਹੀਂ ਆਈ ਤੇ ਹੁਣ ਤੁਸੀਂ ਕਰ ਰਹੇ ਹੋ, ਕਿਦਾਂ ਦਾ ਲੱਗ ਰਿਹਾ ਤੁਹਾਨੂੰ ਫਿਰ?
ਨਹੀਂ, ਇਹ ਫਿਲਮ, ਇਹ ਕਹਿੰਦੇ ਨੇ ਕਿ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਤੇ ਇਹਦਾ ਢੁਕਵਾਂ ਸਮਾਂ ਅੱਜ ਹੀ ਸੀ, ਜਿਹੜਾ ਵੀਹ ਸਤੰਬਰ ਨੂੰ ਸਿਨੇਮਿਆਂ 'ਚ ਇਹਨੇ ਨਾ ਐ ਧੁੰਮਾਂ ਮਚਾਉਣੀਆਂ ਨਾ, ਉਹ ਦਿਨ ਇਹਦਾ ਹੀ ਦਿਨ ਹੈ।
ਹੂੰ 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 ਹੂੰ
ਤੇ ਇਹ ਬਣੀ ਪਹਿਲਾਂ ਸੀ ਤੇ ਚੰਗਾ ਹੋਇਆ ਕਿ ਉਦੋਂ, ਕਿਉਂਕਿ ਉਦੋਂ ਦੌਰ ਕੁਝ ਹੋਰ ਤਰ੍ਹਾਂ ਦੇ।
ਹੂੰ ਬਿਲਕੁਲ।
ਹੁਣ ਇਹਨੇ ਟ੍ਰੈਂਡ ਚੇਂਜ ਕਰਨਾ ਪੰਜਾਬੀ ਸਿਨੇਮੇ ਦਾ।
ਹੂੰ
ਜਿਵੇਂ ਇੱਕ ਸਮੇਂ ਅੰਗਰੇਜ਼ ਨਾਲ ਟ੍ਰੈਂਡ ਚੇਂਜ ਹੋਇਆ ਸੀ ਨਾ, ਹੁਣ ਸੁੱਚਾ ਸੂਰਮਾ ਨਾਲ ਸਾਰੇ ਦੂਜੇ ਪ੍ਰੋਡਿਊਸਰਾਂ ਨੂੰ, ਡਾਇਰੈਕਟਰਾਂ ਨੂੰ, ਐਕਟਰਾਂ ਨੂੰ, ਹੀਰੋਆਂ ਨੂੰ ਭੜਤੂ ਪੈ ਜਾਣਾ, ਇਹੋ ਜਿਹਾ ਸਬਜੈਕਟ ਲੱਭੀਏ।
ਹੂੰ
ਤੇ ਪੰਜਾਬ ਕੋਲ ਸਬਜੈਕਟ ਦੀ ਕੋਈ ਕਮੀ ਨਹੀਂ ਆ। ਹੁਣ ਵੇਖਿਓ ਤੁਸੀਂ ਫਿਲਮਾਂ ਬਣਦੀਆਂ ਤੇ ਹਾਂ, ਇਹਨੇ ਇਹ ਮੀਲ ਪੱਥਰ ਹੈ ਪੰਜਾਬੀ ਸਿਨੇਮੇ ਦਾ।
ਗ- ਹੂੰ
ਲੋਕਾਂ ਨੂੰ ਪੜ੍ਹਾਇਆ ਵੀ ਜਾਏਗਾ, ਸਿਖਾਇਆ ਵੀ ਜਾਏਗਾ ਕਿ ਫਿਲਮ ਆਹ ਹੁੰਦੀ ਆ।
ਮੈਂ ਉਹੀ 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 ਗੱਲ ਕਹਿੰਦਾ ਵੀ ਗਾਣੇ ਤਾਂ ਅਕਸਰ ਸੁਣਦੇ ਸੀ ਆਪਾਂ ਹਨਾ, ਕਿ ਗੱਦਾਰੀ ਕਰ ਗਿਆ ਕੁੱਕੜ ਹਨਾ, ਪਰ ਅਸਲ ਸੱਚ ਨਹੀਂ ਪਤਾ ਸੀ ਵੀ ਕੀ ਹੋਇਆ ਸੀ, ਫਿਲਮ ਕਿੱਦਾਂ ਦੀ ਹਨਾ, ਵੀ ਕਿਰਦਾਰ ਕੀ ਸੀ ਉਹਦਾ, ਅਸਲ ਸੱਚ ਫਿਲਮ ਦੇ ਵਿੱਚ ਦਿਖਾਇਆ ਗਿਆ ਹੁਣ।
ਹਾਂ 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 ਹਾਂਜੀ ਹਾਂਜੀ, ਬਿਲਕੁਲ। ਇਹ ਸੁੱਚੇ ਤੇ ਘੂਕਰ ਦੀ ਦੋਸਤੀ ਤੋਂ ਦੁਸ਼ਮਣੀ ਤੱਕ ਦੀ ਗਾਥਾ ਹੈ ਤੇ ਪਿਆਰ ਦੀ ਗਾਥਾ ਹੈ।
ਹੂੰ ਹੂੰ
ਔਰ ਜਿਹੜੀ ਗੱਲ ਤੋਂ ਮੈਂ ਖੁਸ਼ ਹਾਂ ਕਿ ਇਹਦੇ ਜਦੋਂ ਤੁਸੀਂ ਇਹਦੇ ਲੋਕੇਸ਼ਨਾਂ ਵੇਖੋਗੇ, ਪੰਜਾਬ ਪੁਰਾਣਾ ਵੱਸਦਾ ਪੰਜਾਬ, ਤੁਸੀਂ ਆਪ ਮਾਣ ਕਰੋਗੇ ਸਾਡੇ ਦਾਦਾ ਦਾਦੀ ਇਸ ਤਰ੍ਹਾਂ ਰਹਿੰਦੇ ਸੀ।
ਹੂੰ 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 ਹੂੰ
ਤੇ ਉਹਦੇ ਵਿੱਚ ਜਿਹੜੇ ਪੋਸ਼ਾਕਾਂ ਨੇ ਕਲਾਕਾਰਾਂ ਦੀਆਂ, ਜਿਹੜਾ ਸੈੱਟ ਵਰਤਿਆ, ਜਿਹੜੀ ਉੱਥੇ ਪ੍ਰੋਪਰਟੀ ਆ, ਜਿਹੜੀਆਂ ਚੀਜ਼ਾਂ ਨੇ, ਮੰਜੇ ਆ, ਉਹਦੇ 'ਚ ਜਿਹੜੀਆਂ ਫੁਲਕਾਰੀਆਂ, ਜਿਹੜੇ ਉਹ ਉਹਨਾਂ ਨੇ ਐਡੇ ਐਡੇ ਵੱਡੇ ਲੱਡੂ ਉਦੋਂ ਚੱਲਦੇ ਸੀ, ਉਹੀ ਮਾਹੌਲ ਤੁਹਾਨੂੰ ਇੰਝ ਲੱਗਣਾ ਕਿ ਅਸੀਂ ਉਸੇ ਮਾਹੌਲ 'ਚ ਪਹੁੰਚ ਗਏ।
ਹੂੰ ਹੂੰ
ਤੁਸੀਂ ਫਿਲਮ ਵੇਖਣ ਨਹੀਂ ਗਏ, ਬਲਕਿ ਤੁਸੀਂ ਫਿਲਮ ਦੇ ਵਿੱਚ ਹੋ।
ਹੂੰ ਹੂੰ ਜੇ ਮੈਂ ਪ- ਪੁਰਾਣੇ ਸਮੇਂ ਦੀ ਗੱਲ ਕਰਾਂ, ਪੁਰਾਣਾ ਸਮਾਂ ਮੈਂ ਕਹਿੰਦਾ ਹੁਣ ਖਤਮ ਹੀ ਹੋ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਪਿੰਡਾਂ ਦੀ ਜੇ ਗੱਲ ਅਕਸਰ ਪੰਜਾਬ ਦੀ ਕੀਤੀ ਜਾਂਦੀ ਸੀ, ਹੁਣ ਉਹ ਚੀਜ਼ ਨਹੀਂ ਰਹੀ ਜਿਹੜੀ ਪਹਿਲਾਂ ਦੇ ਸਮੇਂ ਦੇ ਵਿੱਚ ਸੀਗੀ ਹਨਾ।
ਇੰਨੀ ਪਿਆਰੀ ਫਿਲਮ ਹੈ। ਉਹ ਫਿਰ ਹੁਣ ਸਮਾਂ ਜਿਹਨੂੰ ਕਮਰਸ਼ੀਅਲਾਈਜੇਸ਼ਨ ਆ ਜਾਂਦੀ ਆ, ਅੱਜ ਕੱਲ੍ਹ ਯੁੱਗ ਹੈ ਮੋਬਾਈਲ ਇੰਟਰਨੈਟ ਦਾ ਯੁੱਗ, ਤੇ ਇਹਨੇ ਹੌਲੀ ਹੌਲੀ ਸਭ ਨੂੰ ਖਾਈ ਜਾਣਾ।
ਹੂੰ ਬਿਲਕੁਲ। ਹੂੰ
ਇਹ ਇੰਟਰਨੈਟ ਇੱਕ ਸਮੇਂ ਦੀ ਇੱਕ ਹਿਸਾਬ ਦੀ ਸਿਉਂਕ ਹੈ ਜਿਹੜੀ ਸਾਨੂੰ ਅੰਦਰੋਂ ਅੰਦਰ ਹੀ ਖਾ ਰਹੀ ਆ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ।
ਹੂੰ ਹੂੰ
ਅਸੀਂ ਇਹਦਾ ਆਨੰਦ ਲੈ ਰਹੇ ਹਾਂ, ਪਰ ਆਨੰਦ ਜਿਹੜਾ ਉਹ ਖਾਈ ਜਾ ਰਿਹਾ, ਖਾਈ ਜਾ ਰਿਹਾ, ਖਾਈ ਜਾ ਰਿਹਾ। ਇਹ ਸਾਡਾ ਕਲਚਰ ਖਾ ਗਿਆ।
ਬਿਲਕੁਲ।
ਤੇ ਪਰ ਸਿਨੇਮਾ ਜਿਹੜਾ ਵਾ, ਇਹ ਉਹ ਚੀਜ਼ ਹੈ, ਉਹ ਰੰਗਤ ਹੈ ਜਿਹੜਾ ਇਹਨਾਂ ਚੀਜ਼ਾਂ ਨੂੰ ਸੁਰਜੀਤ ਕਰ ਦਿੰਦਾ। ਤੇ ਇਹ ਸੁੱਚਾ ਸੂਰਮਾ ਨੇ ਮੁੜ ਸਾਡਾ ਪੰਜਾਬ ਫਿਰ ਤੋਂ ਸਿਰਜ ਦੇਣਾ, ਲੋਕਾਂ ਨੂੰ ਜਾਗਰਤ ਕਰ ਦੇਣਾ, ਯਾਰ ਆਹ ਸਮੇਂ 'ਚ ਰਹਿੰਦੇ ਚੰਗੇ ਸੀ, ਇਸੇ ਤਰ੍ਹਾਂ ਦਾ ਜੀਏ।
ਉਹੀ ਉਹੀ ਗੱਲ, ਬਿਲਕੁਲ ਮੈਂ ਉਹੀ।
ਉਹੀ ਕੜੇ ਵਾਲੇ ਗਲਾਸ ਦੇ ਵਿੱਚ ਤੁਹਾਨੂੰ ਲੱਸੀ ਮਿਲਣੀ ਹੈ, ਤੁਸੀਂ ਕਹਿਣਾ ਅਸੀਂ ਪੀਣੀ ਪੀਣੀ ਹੈ।
ਹੂੰ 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 ਬਿਲਕੁਲ, ਮੈਂ ਉਹੀ ਕਹਿ ਰਿਹਾ ਵੀ ਲੋਕਾਂ ਨੂੰ ਹਲੇ ਪਤਾ ਨਹੀਂ ਲੱਗ ਰਿਹਾ ਵੀ ਸਾਡਾ ਵਿਰਸਾ ਜਿਹੜਾ ਖਤਮ ਹੁੰਦਾ ਜਾ ਰਿਹਾ ਆ, ਪਰ ਪੰਜਾਬੀ ਸਿਨੇਮਾ ਘਰ ਇਹੋ ਜਿਹਾ ਆ ਵੀ ਉਸ ਨੂੰ ਵਾਪਸ ਮੁੜ ਲਿਆਉਂਦਾ ਆ, ਦਿਖਾ ਦਿੰਦਾ ਲੋਕਾਂ ਨੂੰ ਵੀ ਤੁਹਾਡਾ ਭਾਈ ਸੱਭਿਆਚਾਰ ਇਹ ਆ, ਇੱਥੇ ਵਾਪਸ ਆ ਜਾਓ ਮੁੜ ਮੁੜ ਕੇ।
ਹਾਂ, ਬਿਲਕੁਲ। ਇਹ ਜਿੰਨੇ ਵੀ ਪੰਜਾਬੀ ਭਰਾ ਦੇਸ਼ ਵਿਦੇਸ਼ਾਂ 'ਚ ਵੱਸਦੇ ਨੇ ਨਾ, ਜਾਂ ਦੂਰ ਦੁਰਾਡੇ ਵੱਸਦੇ ਨੇ ਪੰਜਾਬੋਂ ਦੂਰ, ਆਪਣੇ ਘਰਾਂ ਤੋਂ ਦੂਰ, ਉਹਨਾਂ ਨੇ ਵੇਖਿਓ ਇਹਨੂੰ ਪੰਜ ਪੰਜ ਵਾਰੀ ਵੇਖਣਾ ਫਿਲਮ ਨੂੰ।
ਹੂੰ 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 ਵੀ ਮਤਲਬ ਖਾਸੀਅਤ ਇਹੋ ਜਿਹੀ ਬਣਾਈ ਗਈ ਆ ਹੁਣ।
ਇਹ ਇਹੋ ਜਿਹੀ ਖਾਸੀਅਤ ਹੈ। ਹਾਂਜੀ, ਬਿਲਕੁਲ ਸੱਚ ਹੈ ਗੱਲ।
ਹੂੰ ਜੇ ਮੈਂ ਪ- ਪੁਰਾਣੇ ਸਮੇਂ ਦੀ ਕਰਾਂ, ਲੋਕੇਸ਼ਨ ਦੀ ਗੱਲ ਕਰਾਂ, ਫਿਰ ਲੋਕੇਸ਼ਨਾਂ ਕਿੱਦਾਂ ਮਿਲੀਆਂ? ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਤਾਂ ਬਹੁਤ ਚਲੋ ਹੁੰਦੀਆਂ ਸੀਗੀਆਂ, ਹੁਣ ਅੱਜ ਦੇ ਸਮੇਂ 'ਚ ਤਾਂ ਮੈਂ ਕਹਿੰਦਾ ਲੱਭਣੀਆਂ ਬਹੁਤ ਔਖੀਆਂ ਹੁੰਦੀਆਂ ਫਿਰ।
ਤੇ ਮੈਂ ਤੁਹਾਨੂੰ ਦੱਸਿਆ ਨਾ ਕਿ ਇਹ ਸਾਡੇ ਸੁਮੀਤ ਸਿੰਘ ਜੀ ਸਾਗਾ ਦੀ ਟੀਮ ਤੇ ਅਮਿਤੋਜ ਜੀ ਦੀ ਉਹਨਾਂ ਦੀ ਖੋਜ ਹੈ।
ਹੂੰ ਹੂੰ ਹੂੰ
ਉਹਨਾਂ ਨੇ ਖੋਜ ਕਰਕੇ ਇਹੋ ਜਿਹੀਆਂ ਜਗ੍ਹਾਵਾਂ, ਲੋਕੇਸ਼ਨਾਂ ਲੱਭੀਆਂ ਤੇ ਜਿੱਥੇ ਜਾ ਕੇ ਸ਼ੂਟ ਕੀਤਾ ਵੀ ਇਹ ਤੁਹਾਨੂੰ ਉਹੋ ਜਿਹਾ ਮਾਹੌਲ ਮਿਲੇ, ਤੇ ਉੱਥੇ ਸਿਰਜਿਆ ਵੀ ਕੁਝ, ਪਰ ਜੇ ਜਿਹੜਾ ਸਿਰਜਿਆ ਉਹ ਬਨਾਵਟੀ ਨਹੀਂ ਲੱਗੇਗਾ, ਇੰਝ ਲੱਗੇਗਾ ਕਿ ਕਮਾਲ ਕੀਤੀ ਪਈ ਹੈ।
ਹੂੰ ਹੂੰ ਹੂੰ
ਔਰ ਮੈਂ ਤਾਂ ਇਹ ਵੀ ਕਹਿੰਦਾ ਕਿ ਇਹਨੂੰ ਨੈਸ਼ਨਲ ਅਵਾਰਡ ਵੀ ਮਿਲਣਾ
ਹੂੰ ਮੈਂ ਮਿਲੂੰਗਾ ਫਿਰ ਹੁਣ ਮਤਲਬ ਸਿੱਧੇ ਤੌਰ ਤੇ।
ਮਿਲਣਾ, ਕਿਉਂਕਿ ਪੰਜਾਬੀਅਤ ਦੀ ਇੱਕੋ ਹੀ ਪੰਜਾਬੀਅਤ ਭਰਪੂਰ ਫਿਲਮ ਹੈ।
ਹੂੰ
ਤੇ ਇਹ ਵੇਖ ਕੇ ਇੱਕ ਤੇ ਟ੍ਰੈਂਡ ਚੇਂਜ ਹੋਣਾ, ਔਰ ਇੱਕ ਇਹਦੇ ਨਾਲ ਜਿਹੜਾ ਸਾਡਾ ਸਮਾਜ 'ਚ ਵੀ ਕੁਝ ਨਾ ਕੁਝ ਚੇਂਜ ਆਏਗਾ
ਕੁਛ ਨਾ ਕੁਛ ਚੇਂਜ ਆਏਗਾ, ਕਿਉਂਕਿ ਜਿਹੜਾ ਲੋਕ ਹੁਣ ਭੁੱਲਦੇ ਜਾ ਰਹੇ ਨੇ, ਉਹਨੂੰ ਸਮਾਜ ਨੂੰ ਕਿਤੇ ਨਾ ਕਿਤੇ ਫਰਕ ਪਵੇਗਾ ਹੁਣ।
ਆਪਣੇ। ਹਾਂ, ਉਹ ਮੁੜ ਤੋਂ ਆਪਣੀ ਪੰਜਾਬੀਅਤ 'ਤੇ ਆਉਣਗੇ।
ਕਿਉਂਕਿ ਜੇ ਗੱਲ ਕਰੀਏ ਤਾਂ ਅ, ਸਾਰੇ ਕਿਤੇ ਨਾ ਕਿਤੇ ਤਾਂ ਹੁਣ ਲੋਕ ਬਾਹਰ ਨੂੰ ਜ਼ਿਆਦਾ ਭੱਜਦੇ ਨੇ, ਪੰਜਾਬ ਨੂੰ ਕਹਿੰਦੇ ਵੀ ਉਹ ਪੰਜਾਬ ਨਹੀਂ ਰਿਹਾ ਜਿਹੜਾ ਪਹਿਲਾਂ ਪੰਜਾਬ ਹੁੰਦਾ ਸੀਗਾ।
ਹਾਂ, ਨਹੀਂ, ਪਰ ਇਹ 'ਚ ਦਿਖੇਗਾ ਪਹਿਲਾਂ ਵਾਲਾ ਪੰਜਾਬ, ਤੇ ਫਿਰ ਤੋਂ ਲੋਕੀ ਹੁਣ ਫਿਰ ਜਿਸ ਤਰ੍ਹਾਂ ਹਵੇਲੀਆਂ ਉਸਾਰ ਰਹੇ ਨੇ, ਪੁਰਾਣੇ ਭਾਂਡੇ ਸਾਂਭ ਕੇ ਰੱਖ ਰਹੇ ਨੇ, ਪੁਰਾਣੇ ਰੇਡੀਓ, ਟੀ ਵੀ, ਉਹ ਚੀਜ਼ਾਂ ਹੁਣ ਫਿਰ ਤੋਂ ਮੁੜ 'ਤੇ ਆਉਣੇ।
ਹੂੰ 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 ਹੂੰ
ਜਿਸ ਤਰ੍ਹਾਂ ਹੁਣ ਕਾਰਾਂ ਮਰਸਡੀਆਂ ਵਾਲੇ ਵਿਚਾਰੇ ਸਾਈਕਲਾਂ 'ਤੇ ਆ ਗਏ ਆ ਨਾ ਫਿਰ ਤੋਂ ਸੈਰਾਂ ਦੇ ਬਹਾਨੇ, ਉਸੇ ਤਰ੍ਹਾਂ ਹੀ ਫਿਰ ਉਹ ਪਿੰਡਾਂ ਵਾਲੇ ਕਲਚਰ 'ਤੇ ਰੁੱਖਾਂ ਨੂੰ ਸੰਭਾਲਣਗੇ, ਟਾਹਲੀਆਂ ਬੋਹੜਾਂ ਦੀ ਫਿਰ ਵੈਲਿਊ ਪਏਗੀ, ਫਿਰ ਦਾਤਣਾਂ 'ਤੇ ਆਉਣਗੇ, ਤੇ ਉਹ ਸਮਾਂ ਆਊਗਾ।
ਹਾਂ, ਸਹੀ ਗੱਲ ਹੈ। ਹੂੰ ਹੂੰ ਹੂੰ
ਇਹਦੇ 'ਚ ਸਾਰਾ ਕੁਝ ਦਿਖਾਇਆ।
ਦਿਖਾਇਆ ਗਿਆ ਨਾ।
ਹਾਂਜੀ।
ਤੇ ਮੈਂ ਦਿੱਕਤਾਂ ਦੀ ਗੱਲ ਕਰਾਂ, ਫਿਲਮ ਦੇ ਵਿੱਚ ਦਿੱਕਤਾਂ ਕਿੰਨੀ ਕੁ ਆਈਆਂ ਫਿਰ?
ਨਹੀਂ, ਦਿੱਕਤਾਂ ਨਹੀਂ, ਉਹ ਨਿੱਕੀਆਂ ਮੋਟੀਆਂ ਤਾਂ ਇੱਧਰ ਉੱਧਰ ਚੱਲਦੀਆਂ, ਪਰ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ।
ਹੂੰ ਹੂੰ
ਤੇ ਉਸ ਤੋਂ ਬਾਅਦ ਇਹ ਆ ਗਈ ਕਰੋਨਾ ਦੀ ਦਿੱਕਤ ਜ਼ਰੂਰ ਆਈ, ਜਿਹੜੀ ਸਾਰੀ ਦੁਨੀਆ ਨੇ ਝੱਲੀ ਆ।
<laughs> ਉਹ ਤਾਂ ਸਹੀ ਗੱਲ ਹੈ।
ਤੇ ਉਹ ਪਰ ਹਰ ਚੀਜ਼ ਚੰਗੇ ਲਈ ਵੀ ਹੁੰਦੀ ਹੈ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ।
ਹੂੰ ਹੂੰ
ਪਰ ਇਹਦਾ ਸਮਾਂ ਅੱਜ ਸੀ, ਤੇ ਵੀਹ ਸਤੰਬਰ ਨੂੰ ਵੇਖਿਓ ਸਿਨੇਮਾ 'ਚ। ਤੁਸੀਂ ਟ੍ਰੇਲਰ ਵੇਖ ਕੇ ਕਹਿ ਦਿੱਤਾ ਨਾ, ਤੇ ਹਾਂ, ਤੇ ਮੈਂ ਅਪੀਲ ਤੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਕਰ ਰਿਹਾ ਕਿ ਜ਼ਰੂਰ ਵੇਖਿਓ, ਪਰ ਟ੍ਰੇਲਰ ਜੇ ਚੰਗਾ ਲੱਗਾ ਤੇ ਫਿਲਮ ਨੂੰ ਤਾਂ ਤੁਸੀਂ ਆਪੇ ਪਿਆਰ ਦੇਣਾ।
ਟ੍ਰੇਲਰ ਤਾਂ ਮੈਂ ਕਹਿੰਦਾ ਜਮਾ ਹੀ ਐਂਡ ਇਹਦਾ। ਹੂੰ ਹੂੰ ਹਾਂ, ਸੁੱਚਾ ਸੂਰਮਾ ਹਨਾ, ਯਾਰੀ ਵੀ ਸੀਗੀ, ਗਰਦਾਰੀ, ਤੁਸੀਂ ਗਰਦਾਰੀ ਦੀ ਗੱਲ ਕਰੀ ਹਨਾ, ਗਰਦਾਰੀ ਕਰ ਗਿਆ ਉਹ ਬੰਦਾ ਹਨਾ।
ਹਾਂਜੀ।
ਤੇ ਅੱਜ ਦੇ ਸਮੇਂ ਦੀ ਮੈਂ ਗੱਲ ਕਰਾਂ ਫਿਰ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਅੱਜ ਦੇ ਸਮੇਂ ਦੇ ਵਿੱਚ?
ਨਹੀਂ, ਅੱਜ ਤੁਹਾਨੂੰ ਮੈਂ ਦੱਸ ਚੁੱਕਾ ਨਾ, ਅੱਜ ਕਦਰਾਂ ਕੀਮਤਾਂ ਜਿਹੜੀਆਂ ਸਮਾਜ ਚੋਂ ਇਹ ਮੋਬਾਈਲ ਨੇ, ਸੋਸ਼ਲ ਮੀਡੀਆ ਨੇ ਸਾਡੀਆਂ ਸੋਸ਼ਲ ਕਦਰਾਂ ਕੀਮਤਾਂ ਗਵਾਤੀਆਂ ਨੇ।
ਹੂੰ ਹੂੰ ਹੂੰ
ਅੱਗੇ ਜਿਹੜਾ ਭਾਈਚਾਰਾ ਹੁੰਦਾ ਸੀ, ਪਿਆਰ ਹੁੰਦਾ ਸੀ, ਲੋਕ ਇੱਕ ਦੂਜੇ ਲਈ ਜਾਨਾਂ ਵਾਰਦੇ ਸੀ, ਭਰਾ ਭਰਾ ਤੋਂ ਜਾਨਾਂ ਵਾਰਦੇ ਸੀ।
ਹੂੰ ਬਿਲਕੁਲ।
ਹੁਣ ਭਰਾ ਆ ਭਰਾ ਇੱਕ ਦੂਜੇ ਦੀਆਂ ਜ਼ਮੀਨ ਪਿੱਛੇ, ਘਰ ਪਿੱਛੇ ਜਾਨਾਂ ਲੈਣ ਲਈ ਤਿਆਰ ਹੋ ਗਏ ਨੇ।
ਹੂੰ
ਤੇ ਇਹ ਸਮੇਂ ਦੀ ਕਮਰਸ਼ੀਅਲ ਕਲਯੁੱਗ ਦਾ ਇੱਕ ਰੰਗ ਹੈ, ਸਮੇਂ ਨਾਲ ਇਹ ਵੀ ਨਿਕਲ ਜਾਣਾ।
ਹੂੰ ਹੂੰ
ਜੇ ਸੁੱਖ ਨਹੀਂ ਰਿਹਾ ਤਾਂ ਦੁੱਖ ਵੀ ਨਹੀਂ ਰਹਿਣਾ, ਤਾਂ ਸਮਾਂ ਲੰਘਦਾ ਜਾਂਦਾ, ਹਰ ਸਮੇਂ ਦੀ ਚੇਂਜ ਆਉਂਦੀ ਹੈ।
ਬਿਲਕੁਲ।
ਹੂੰ।
ਸਾਡੇ 'ਚ ਵੀ ਚੇਂਜ ਆਉਂਦੀ, ਛੋਟੇ ਹੁੰਦਿਆਂ ਹੋਰ ਤਰ੍ਹਾਂ ਦੇ ਹਾਂ, ਹੁਣ ਹੋਰ ਤਰ੍ਹਾਂ ਦੇ ਹਾਂ, ਅਗਾਂਹ ਹੋਰ ਤਰ੍ਹਾਂ ਹੋਣਾ, ਫਿਰ ਜਦੋਂ ਬਜ਼ੁਰਗ ਹੋਏ ਹੋਰ ਤਰ੍ਹਾਂ ਦੇ ਹੋਵਾਂਗੇ। ਉਹ ਸੁਭਾਅ 'ਚ ਤਬਦੀਲੀ ਆਉਂਦੀ ਰਹਿੰਦੀ, ਉਸੇ ਤਰ੍ਹਾਂ ਯੁੱਗ 'ਚ ਵੀ ਤਬਦੀਲੀ ਆਉਂਦੀ ਹੈ।
ਮੈਂ ਖਾਸ ਪਲ ਦੀ ਗੱਲ ਕਰਾਂਗਾ ਕਿਉਂਕਿ ਸੈੱਟ ਤੇ ਖਾਸ ਪਲ ਬਹੁਤ ਯਾਦਗਾਰ ਹੁੰਦੇ ਨੇ।
ਹਾਂਜੀ।
ਅਜਿਹੇ ਕਿਹੜੇ ਖਾਸ ਪਲ ਜਿਹੜੇ ਤੁਹਾਨੂੰ ਹੁਣ ਵੀ ਯਾਦ ਆ ਵੀ ਭਾਈ ਇਹ ਸਭ ਤੋਂ ਵਧੀਆ ਖਾਸ ਪਲ ਮੇਰੇ ਦਿਲ ਦੇ ਨੂੰ ਲੱਗਿਆ ਇਹ ਫਿਰ?
ਨਹੀਂ, ਉੱਥੇ ਵਿਆਹ ਦਾ ਮਾਹੌਲ ਸੀ ਜਿਹੜਾ ਕਿ ਜਦੋਂ ਜੰਝ ਆਉਂਦੀ ਆ ਤੇ ਜੰਝ ਦੇ ਅੰਦਰ ਨਾ ਉੱਥੇ ਛੰਦਾਬੰਦੀ ਹੁੰਦੀ ਆ, ਉਹ ਕੁੜੀਆਂ ਸਾਨੂੰ ਛੰਦ ਮਾਰਦੀਆਂ, ਅਸੀਂ ਜਵਾਬ 'ਚ ਛੰਦ ਦੇਣਾ ਹੁੰਦਾ, ਤੇ ਉਹ ਜਿਹੜਾ ਨਾ ਇਹੋ ਜਿਹਾ ਮਾਹੌਲ ਸੀ ਵੀ ਜਿਹੜਾ ਹੁਣ ਕਿਤੇ ਵਿਆਹ 'ਚ ਲੱਭਦਾ ਨਹੀਂ।
ਹੂੰ। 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 ਇਹ ਹਾਂ ਉਹੀ ਕਹਿੰਦਾ, ਇਹ ਚੀਜ਼ ਤਾਂ ਹੁਣ ਹੁੰਦੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਉਹ ਗਾਨੇ ਖੇਡਣੇ ਉਹ ਨਹੀਂ ਹੁਣ ਸਿੱਖਣਗੇ ਨਾ ਲੋਕੀ ਵੀ ਆਹ ਯਾਰ ਹੁੰਦੇ।
ਹੂੰ। ਦੇਖ ਕੇ ਸਿੱਖਣਗੇ ਹੁਣ, ਅਕਲ ਆਊਗੀ ਜੇ।
ਹਾਂ ਹਾਂ, ਜਿਸ ਤਰ੍ਹਾਂ ਹੁਣ ਫੁਲਕਾਰੀਆਂ ਮੁੜ ਕੇ ਆਈਆਂ ਸੀ ਫਿਲਮਾਂ ਤੋਂ ਬਾਅਦ, ਇਸੇ ਤਰ੍ਹਾਂ ਉਹ ਮਾਹੌਲ ਆਏਗਾ ਕਿ ਉਹਨਾਂ ਦੀ ਵੈਲਿਊ ਹੁੰਦੀ ਸੀ।
ਹੂੰ।
ਉਹ ਛੰਦ ਜਿਹੜੇ ਹੁੰਦੇ ਸੀ ਲਿਆਕਤ ਦਾ ਪ੍ਰਤੀਕ ਹੁੰਦੇ ਸੀ ਵੀ ਇਹ ਕਿੰਨੀ ਕੁ ਸੋਝੀ ਰੱਖਦਾ, ਇਹਨੂੰ ਕਲਾ ਦੀ ਕਿੰਨੀ ਕੁ ਸੋਝੀ, ਇਹਦੀ ਪੜ੍ਹਾਈ ਜਿਹੜੀ ਕਿਤਾਬੀ ਪੜ੍ਹਾਈ ਨਹੀਂ ਹੁੰਦੀ, ਪੜ੍ਹਾਈ ਸਮਾਜਿਕ ਪੜ੍ਹਾਈ ਹੁੰਦੀ ਸੀ ਕਿ ਲੋਕਾਂ ਦਾ ਵਿਚਰਨ ਕਿਹੋ ਜਿਹਾ ਵਾ, ਵੀ ਇਹ ਕਿੰਨਾ ਕੁ ਸਿਆਣਾ।
ਹੂੰ। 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 ਬਿਲਕੁਲ। ਹੂੰ।
ਐਕਚੁਅਲੀ ਉਹ ਪਰਖ ਹੁੰਦੀ ਵੀ ਮੁੰਡਾ ਕਿੱਡਾ ਕੁ ਸਿਆਣਾ, ਕੁੜੀ ਕਿੱਡੀ ਕੁ ਸਿਆਣੀ ਹੈ, ਕੁੜੀ ਵਾਲੇ ਕਿੰਨੇ ਕੁ ਸਿਆਣੇ ਆ ਤੇ ਉਹ ਕਿੰਨਾ ਕੁ ਸਮਾਜ 'ਚ ਵਰਤਦੇ ਆ।
ਬਿਲਕੁਲ। ਹੂੰ। ਬਿਲਕੁਲ।
ਸੋ ਇਹ ਚੀਜ਼ਾਂ ਉਹਦੀ ਪ੍ਰਤੀਕ ਹੈ। ਤੇ ਉਦੋਂ ਕਿਉਂਕਿ ਦੂਜੇ ਮੈਜਰਮੈਂਟਸ ਨਹੀਂ ਹੁੰਦੇ, ਇਹੀ ਮੈਜਰਮੈਂਟ ਹੁੰਦੇ।
ਮੈਂ ਕਹਿੰਦਾ ਉਸ ਸਮੇਂ ਬੋ- ਬੋਲੀ ਵੀ ਜਿਹੜੀ ਅਲੱਗ ਸੀਗੀ ਮੈਨੂੰ ਲੱਗਦਾ ਹਨਾ।
ਨਹੀਂ, ਬੋਲੀ ਤੇ ਉਹ ਠੇਠ ਸੀ, ਹੁਣ ਠੇਠ ਘੱਟ ਗਈ ਹੈ ਤੇ ਹੁਣ ਥੋੜ੍ਹੀ ਜਿਹੀ ਕਿਤਾਬੀ ਭਾਸ਼ਾ ਆ ਗਈ ਹੈ, ਥੋੜ੍ਹੀ ਜਿਹੀ ਮੋਬਾਈਲੀ ਭਾਸ਼ਾ ਆ ਗਈ ਹੈ।
ਹੂੰ। ਹੂੰ। ਹੂੰ।
ਹੁਣ ਕਿ ਸਮਾਂ ਬਦਲ ਗਿਆ ਕਿਉਂਕਿ ਬਾਹਰ ਚਲ ਗਏ ਲੋਕ ਤੇ ਬਾਹਰ ਦਾ ਵਿੱਚ ਰਲਗੱਡ ਹੋ ਗਿਆ, ਹੁਣ ਮਿਲਗੋਭਾ ਹੋ ਗਿਆ, ਹੁਣ ਠੇਠਤਾ ਘੱਟ ਗਈ, ਮਿਲਗੋਭਾ ਹੋ ਗਿਆ।
ਹੂੰ। ਹੂੰ। ਬਿਲਕੁਲ। ਬਿਲਕੁਲ। ਫਿਰ ਹੁਣ ਬੱਬੂ ਮਾਨ ਸਾਹਿਬ ਨਾਲ ਕੰਮ ਕੀਤਾ ਫਿਰ ਹੁਣ ਕਿੱਦਾਂ ਦਾ ਲੱਗ ਰਿਹਾ ਫਿਰ ਤਾਂ?
ਹਾਂਜੀ, ਬਹੁਤ ਵਧੀਆ ਜੀ, ਬੱਬੂ ਭਾਜੀ ਬਹੁਤ ਵਧੀਆ ਕੰਮ ਕੀਤਾ, ਉਹਨਾਂ ਦਾ ਰੋਲ ਬਾ ਕਮਾਲ ਹੈ ਇਸ 'ਚ।
ਹੂੰ। ਹੂੰ।
ਤੁਹਾਨੂੰ ਨਵਾਂ ਰੰਗ, ਨਵਾਂ ਹੀਰੋ ਮਿਲਣਾ ਫਿਰ ਤੋਂ, ਤੇ ਬਹੁਤ ਹੀ ਮਿਲਣਸਾਰ ਆਪਣੀ ਸੁਰ ਦੇ ਬੰਦੇ ਆ, ਵਧੀਆ ਤਰਬੀਅਤ ਹੈ ਉਹਨਾਂ ਦੀ।
ਹੂੰ।
ਅਸੀਂ ਤਾਂ ਬਹੁਤ
ਲੋਕ ਲੋਕ ਅਕਸਰ ਕਹਿੰਦੇ ਨੇ ਵੀ ਗੁੱਸੇ ਖੋਰ ਨੇ ਹਨਾ, ਕਿ ਗੁੱਸੇ 'ਚ ਰਹਿੰਦੇ ਨੇ ਹਮੇਸ਼ਾ, ਕੀ ਲੱਗਦਾ ਤੁਸੀਂ ਸੈੱਟ ਤੇ ਨਾਲ ਰਹੇ ਹੋ ਫਿਰ?
ਨਹੀਂ, ਜਿਹੜੇ ਕਹਿੰਦੇ ਨੇ ਉਹਨਾਂ ਨਾਲ ਕਿਤੇ ਗੁੱਸਾ ਹੋਇਆ ਹੋਊਗਾ, ਸਾਡੇ ਨਾਲ ਤਾਂ ਹੋਇਆ ਨਹੀਂ ਤੇ ਨਾ ਹੀ ਵੇਖਿਆ ਵਾ।
ਹੂੰ। ਹੂੰ।
ਉਹ ਇਹ ਆ ਕਿ ਉਹ ਰਿਜ਼ਰਵ ਨੇ, ਆਪਣੀ ਤਰਬੀਅਤ ਦੇ ਬੰਦੇ ਨੇ, ਤੇ ਉਹਨਾਂ ਨੂੰ ਆਪਣਾ ਮਤਲਬ ਉਹ ਖਾਸ ਲੋਕਾਂ ਨਾਲ ਹੀ ਮਤਲਬ ਉਹ ਰਹਿਣਾ ਵਿਚਰਨਾ ਲੋੜਦੇ ਆ।
ਹੂੰ। ਹੂੰ।
ਇਹ ਨਹੀਂ ਹੈ ਕਿ ਜਿਹੜਾ ਚੰਗਾ ਲੱਗਦਾ ਉਹਦੇ ਨਾਲ ਮਿਲਦੇ ਆ, ਉਹਦੇ ਨਾਲ ਗੱਲ ਕਰਦੇ ਆ, ਠੀਕ ਹੈ।
ਹੂੰ। ਬਿਲਕੁਲ।
ਬਾਕੀ ਲੋਕ ਆਪ ਵੀ ਘੜ ਲੈਂਦੇ ਨੇ ਵੀ ਬੰਦਾ ਇਹੋ ਜਿਹਾ ਇਹੋ ਜਿਹਾ, ਤੇ ਇਹ ਆਪਣੀ ਆਪਣੀ ਸੋਚ ਹੁੰਦੀ ਆ।
ਹੁਣ ਵੀਹ ਸਤੰਬਰ ਤੋਂ ਫਿਲਮ ਆ ਰਹੀ ਹੈ ਹਨਾ, ਹੁਣ ਦਰਸ਼ਕਾਂ ਨੂੰ ਕੀ ਕਹੋਗੇ? ਇੱਕ ਮੋੜ ਜਿਹੜਾ ਪੰਜਾਬ ਲੋਕ ਭੁੱਲਦੇ ਜਾ ਰਹੇ ਨੇ ਉਸ ਦੇ ਵਿੱਚ ਦਿਖਾਇਆ ਗਿਆ ਹਨਾ, ਲੋਕਾਂ ਨੂੰ ਕੀ ਅਪੀਲ ਕਰੋਗੇ ਫਿਰ ਇੱਥੇ?
ਮੈਂ ਤੇ ਕਹਾਂਗਾ ਕਿ ਦਰਸ਼ਕੋ, ਜੇ ਆਪਣਾ ਘਰ ਵੇਖਣਾ, ਆਪਣੇ ਪਿਓ ਦਾਦਿਆਂ ਦੀ ਵਾਰਸ ਤੇ ਜਿਹੜੀ ਜਾਇਦਾਦ ਵੇਖਣੀ ਆ, ਉਹਨਾਂ ਦਾ ਮਾਹੌਲ ਵੇਖਣਾ ਵੀ ਉਹ ਕਿਵੇਂ ਰਹਿੰਦੇ ਰਹੇ, ਕਿਹੋ ਜਿਹੀ ਦੁਨੀਆ ਸੀ ਉਹਨਾਂ ਦੀ, ਤੇ ਸੁੱਚਾ ਸੂਰਮਾ ਜ਼ਰੂਰ।
ਹੂੰ। ਹੂੰ।